ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ ਕਿ ਫਿਟਕਰੀ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪੈਸੇ ਨੂੰ ਲੈ ਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸੇ ਨੂੰ ਲੈ ਕੇ ਹਰ ਘਰ ਦੇ ਵਿੱਚ ਕੋਈ ਨਾ ਕੋਈ ਸਮੱਸਿਆ ਜ਼ਰੂਰ ਬਣੀ ਰਹਿੰਦੀ ਹੈ। ਸੰਗਤ ਜੀ, ਜਿਸ ਕਰਕੇ ਹਰ ਇੱਕ ਆਪਣਾ ਕਾਰੋਬਾਰ ਕੰਮਕਾਰ ਚਲਾਉਣ ਦੇ ਲਈ ਪੈਸੇ ਲਿਆਉਂਦਾ ਹੈ, ਪੈਸੇ ਦੇ ਨਾਲ ਹੀ ਉਹ ਕਾਰੋਬਾਰ ਤੇ ਕੰਮਕਾਰ ਚੱਲਦਾ ਹੈ, ਜਿਸ ਨੂੰ ਉਸ ਕਾਰੋਬਾਰ ਤੇ ਕੰਮਕਾਰ ਨੂੰ ਵਧਾਉਣ ਦੇ ਲਈ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਛੋਟਾ ਜਿਹਾ ਫਿਟਕਰੀ ਦਾ ਉਪਾਅ ਦੱਸਾਂਗੇ। ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਜਿਹੜੇ ਪੈਸੇ ਦੀ ਪ੍ਰੋਬਲਮ ਹੈ ਉਹ ਦੂਰ ਹੋ ਜਾਵੇਗੀ, ਪਰ ਵੀਡੀਓ ਨੂੰ ਸਾਰੇ ਭੈਣ ਭਰਾ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੋ ਤੁਹਾਨੂੰ ਜਿਸ ਤਰ੍ਹਾਂ ਜਿਹੜਾ ਉਪਾਅ ਕਰਨ ਦੇ ਨਾਲ ਜਿੰਨੇ ਵੀ ਅਸੀਂ ਤੁਹਾਨੂੰ ਵੀਡੀਓਜ਼ ਦੇ ਵਿੱਚ ਉਪਾਅ ਦੱਸੇ ਹਨ, ਉਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ। ਕੁਝ ਉਪਾਅ ਹੁੰਦੇ ਹਨ ਜਿਹੜੇ ਅਲੱਗ-ਅਲੱਗ ਘਰੇਲੂ ਉਪਾਅ ਤੁਹਾਨੂੰ ਅਸੀਂ ਦੱਸਦੇ ਹਾਂ, ਜਿਹੜੇ ਕਈ ਵਾਰ ਬਜ਼ੁਰਗ ਕਰਿਆ ਕਰਦੇ ਸਨ, ਕਹਿੰਦੇ ਸਨ ਕਿ ਇਹਨਾਂ ਉਪਾਅ ਦੇ ਵਿੱਚੋਂ ਕੋਈ ਨਾ ਕੋਈ ਇੱਕ ਉਪਾਅ ਜਿਹੜਾ ਜ਼ਰੂਰ ਕਾਰਗਰ ਸਿੱਧ ਹੁੰਦਾ ਹੈ, ਕਿਉਂਕਿ ਸੰਗਤ ਜੀ ਕਈ ਹਰ ਇੱਕ ਬੰਦੇ ਦੇ ਆਪੋ ਆਪਣੇ ਕਰਮ ਹੁੰਦੇ ਹਨ, ਆਪੋ ਆਪਣੇ ਅਲੱਗ-ਅਲੱਗ ਕਰਮ ਹੁੰਦੇ ਹਨ, ਹਰ ਇੱਕ ਬੰਦੇ ਦੇ ਅਲੱਗ ਹੀ ਕਿਸਮਤ ਹੁੰਦੀ ਹੈ, ਆਪਣੇ ਹੀ ਦੋਸ਼ ਹੁੰਦੇ ਹਨ, ਜਿਸ ਕਰਕੇ ਕਿਸੇ ਬੰਦੇ ਨੂੰ ਕੋਈ ਉਪਾਅ ਕੰਮ ਕਰ ਜਾਂਦਾ ਹੈ ਤੇ ਕਿਸੇ ਨੂੰ ਕੋਈ ਦੋਸ਼ ਵੀ ਅਲੱਗ-ਅਲੱਗ ਹੁੰਦੇ ਹਨ, ਜਿਸ ਕਰਕੇ ਤੁਹਾਡੇ ਨਾਲ ਨਵੇਂ-ਨਵੇਂ ਉਪਾਅ ਅਸੀਂ ਸਾਂਝੇ ਕਰਦੇ ਹਾਂ, ਜਿਸ ਦੇ ਨਾਲ ਹਰ ਇੱਕ ਮਨੁੱਖ ਆਪਣੇ ਪੈਸੇ ਦੀ ਪਰੇਸ਼ਾਨੀ ਨੂੰ ਦੂਰ ਕਰ ਸਕੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਪੈਸੇ ਦੀ। ਪੈਸੇ ਨੂੰ ਲੈ ਕੇ ਹੀ ਘਰਾਂ ਦੇ ਵਿੱਚ ਕਲੇਸ਼ ਹੁੰਦੇ ਹਨ। ਇਹਨਾਂ ਉਪਾਅ ਦੇ ਨਾਲ ਤੁਹਾਨੂੰ ਮਿਹਨਤ ਵੀ ਕਰਨੀ ਪਵੇਗੀ। ਇਹ ਨਹੀਂ ਕਿਹਾ ਜਾਂਦਾ ਕਿ ਜੇਕਰ ਤੁਸੀਂ ਉਪਾਅ ਕਰੋਗੇ ਤਾਂ ਤੁਹਾਨੂੰ ਮਿਹਨਤ ਨਹੀਂ ਕਰਨੀ ਪਵੇਗੀ, ਪਰਮਾਤਮਾ ਨਾਲ ਨਹੀਂ ਜੁੜਨਾ ਪਵੇਗਾ। ਇਹ ਸਭ ਤੋਂ ਪਹਿਲੀ ਗੱਲ ਹੈ ਕਿ ਮਿਹਨਤ ਕਰਨੀ ਜ਼ਰੂਰੀ ਹੈ, ਪਰਮਾਤਮਾ ਦਾ ਨਾਮ ਲੈਣਾ ਵੀ ਜ਼ਰੂਰੀ ਹੈ। ਇਹ ਉਪਾਅ ਉਹਨਾਂ ਭੈਣ ਭਰਾਵਾਂ ਦੇ ਲਈ ਨੇ ਜਿਹੜੇ ਥੱਕ ਹਾਰ ਚੁੱਕੇ ਹਨ, ਮਿਹਨਤ ਵੀ ਬੜੀ ਕਰਦੇ ਹਨ ਤੇ ਪਰਮਾਤਮਾ ਦਾ ਨਾਮ ਵੀ ਲੈਂਦੇ ਹਨ, ਪਰ ਪਰਮਾਤਮਾ ਦਾ ਨਾਮ ਲੈਣ ਦੇ ਨਾਲ ਨਾਲ ਤੁਹਾਨੂੰ ਇਹ ਕੁਝ ਛੋਟੇ-ਛੋਟੇ ਉਪਾਅ ਹੁੰਦੇ ਜਿਹੜੇ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਪੈਸਾ ਲਿਆ ਸਕਦੇ ਹੋ, ਜਿਸ ਕਰਕੇ ਤੁਸੀਂ ਮਿਹਨਤ ਜ਼ਰੂਰ ਕਰਨੀ ਹੈ। ਇਹ ਉਪਾਅ ਦੇ ਨਾਲ ਨਾਲ ਤੁਹਾਨੂੰ ਫਾਇਦਾ ਵੀ ਬੜਾ ਹੋਵੇਗਾ, ਕਿਉਂਕਿ ਜੇ ਅਸੀਂ ਪਰਮਾਤਮਾ 'ਤੇ ਭਰੋਸਾ ਰੱਖਦੇ ਹਾਂ ਨਾਮ ਬਾਣੀ ਦਾ ਸਿਮਰਨ ਕਰਦੇ ਹਾਂ ਤੇ ਆਪਣੀ ਮਿਹਨਤ ਵੀ ਜਾਰੀ ਰੱਖਦੇ ਹਾਂ ਤੇ ਇਸ ਉਪਾਅ ਨੂੰ ਭਾਵਨਾ ਦੇ ਨਾਲ ਕਰਦੇ ਹਾਂ, ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਹਰ ਇੱਕ ਕੰਮ ਨੂੰ ਕਰਨ ਦੇ ਪਿੱਛੇ ਕਹਿੰਦੇ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਸਾਡੇ ਮਨ ਦੇ ਵਿੱਚ ਵਿਸ਼ਵਾਸ ਹੈ ਤਾਂ ਹੀ ਇਹ ਉਪਾਅ ਸਾਡੇ ਲਈ ਫਾਇਦੇਮੰਦ ਹੋਵੇਗਾ, ਸਿੱਧ ਹੋਵੇਗਾ। ਤੇ ਇਹ ਜੋ ਉਪਾਅ ਹੁੰਦੇ ਨੇ, ਇਹ ਕੋਈ ਖਰਚੇ ਵਾਲੇ ਨਹੀਂ ਹੁੰਦੇ, ਜਿਸ ਦੇ ਲਈ ਸਾਨੂੰ ਕੋਈ ਬਹੁਤਾ ਖਰਚਾ ਵੀ ਨਹੀਂ ਕਰਨਾ ਪੈਂਦਾ। ਸਾਡੇ ਘਰ ਦੇ ਵਿੱਚ ਹੀ ਪਏ ਕੁਝ ਸਮਾਨ ਤੋਂ ਹੀ ਅਸੀਂ ਇਹ ਉਪਾਅ ਕਰ ਲੈਂਦੇ ਹਾਂ। ਇਹਨਾਂ ਉਪਾਅ ਨੂੰ ਜਿਹੜੇ ਸਮਾਨ ਲੈ ਕੇ ਆਉਂਦੇ, ਇਹ ਜਾਦੂ ਟੂਣੇ ਵਾਲਾ ਨਹੀਂ ਹੁੰਦਾ, ਇਹ ਕੋਈ ਵਹਿਮ ਭਰਮ ਵਾਲਾ ਨਹੀਂ ਹੁੰਦਾ। ਸਿਰਫ ਅਸੀਂ ਆਪਣੇ ਘਰ ਦੇ ਵਿੱਚੋਂ ਇਹ ਕੁਝ ਸਮਾਨ ਲੈ ਕੇ ਮਨੁੱਖ ਆਪਣੀ ਕਿਸਮਤ ਨੂੰ ਅਜ਼ਮਾ ਕੇ ਦੇਖ ਸਕਦਾ ਹੈ, ਉਸ ਦਾ ਫਾਇਦਾ ਲੈ ਸਕਦਾ ਹੈ। ਨਹੀਂ ਤੇ ਇਹਨਾਂ ਨੂੰ ਕਰਨ ਦੇ ਨਾਲ ਕਿਸੇ ਨੂੰ ਕੁਝ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ। ਬਸ ਥੋੜ੍ਹੇ ਜਿਹੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਨੇ, ਉਹ ਘੱਟ ਹੋ ਜਾਂਦੇ ਹਨ, ਉਹ ਠੀਕ ਹੋ ਜਾਂਦੇ ਹਨ। ਜਦੋਂ ਮਨੁੱਖ ਕੋਈ ਹੀਲਾ ਵਸੀਲਾ ਬਣਾਉਂਦਾ ਹੈ ਤਾਂ ਉਸ ਸਮੇਂ ਕਰਨ ਵਾਲੇ ਇਹ ਉਪਾਅ ਹੀ ਹੁੰਦੇ ਹਨ। ਜਿਹੜੇ ਮਨੁੱਖ ਇਹਨਾਂ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਨੂੰ ਇਸ ਤੋਂ ਜ਼ਿਆਦਾ ਫਾਇਦਾ ਵੀ ਨਹੀਂ ਕਦੇ ਮਿਲਦਾ। ਕਿੰਤੂ ਪਰੰਤੂ ਕਰਨ ਵਾਲੇ ਮਨੁੱਖ ਨੂੰ ਕਦੇ ਕਿਸੇ ਚੀਜ਼ ਤੋਂ ਫਾਇਦਾ ਨਹੀਂ ਮਿਲਿਆ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਕਿਸ ਸਮੇਂ ਕਰਨਾ ਹੈ, ਕਿਵੇਂ ਕਰਨਾ ਹੈ ਤੇ ਕਦੋਂ ਕਰਨਾ ਹੈ, ਇਹ ਸਭ ਕੁਝ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਆਪਾਂ ਕੋਈ ਵੀ ਕਾਰੋਬਾਰ ਹੁੰਦਾ ਹੈ ਆਪਣਾ, ਆਪਣੀ ਕੋਈ ਦੁਕਾਨ ਹੁੰਦੀ ਹੈ, ਅਚਾਨਕ ਹੀ ਆਪਣੀ ਉਸ ਦੁਕਾਨ 'ਤੇ, ਕਾਰੋਬਾਰ 'ਤੇ ਰੋਕ ਲੱਗ ਜਾਂਦੀ ਹੈ, ਪੈਸਾ ਆਉਣੋਂ ਹਟ ਜਾਂਦਾ ਹੈ, ਗਾਹਕ ਆਉਣੋਂ ਹਟ ਜਾਂਦੇ ਹਨ। ਅਤੇ ਜਿਵੇਂ ਹੀ ਸਾਡਾ ਕਾਰੋਬਾਰ ਬਹੁਤ ਵਧੀਆ ਚੱਲਦਾ ਹੈ, ਬਿਜ਼ਨਸ ਦੇ ਵਿੱਚ ਜਿਵੇਂ ਵਾਧਾ ਹੋ ਰਿਹਾ ਹੁੰਦਾ ਹੈ, ਅਤੇ ਅਚਾਨਕ ਹੀ ਇੱਕਦਮ ਸਾਨੂੰ ਪਤਾ ਨਹੀਂ ਲੱਗਦਾ ਕੀ ਹੋਇਆ ਕਿ ਸਾਡਾ ਇਹ ਮਤਲਬ ਕਾਰੋਬਾਰ ਆ ਜਿਹੜਾ ਰੁਕਾਵਟ ਪੈਣੀ ਸ਼ੁਰੂ ਹੋ ਗਈ। ਕਈ ਵਾਰ ਤਾਂ ਸਾਨੂੰ ਇੱਦਾਂ ਵੀ ਲੱਗਦਾ ਹੈ ਕਿ ਜਿਵੇਂ ਸਾਨੂੰ ਕਿਸੇ ਨੇ ਨਜ਼ਰ ਲਗਾ ਦਿੱਤੀ ਹੋਵੇ, ਨਜ਼ਰ ਲੱਗ ਗਈ ਹੈ ਸਾਡੇ ਕਾਰੋਬਾਰ ਨੂੰ ਜਾਂ ਸਾਨੂੰ। ਜੇ ਤੁਹਾਡਾ ਬਿਜ਼ਨਸ ਚੱਲਦਾ ਵੀ ਹੈ, ਚੱਲਦਾ ਹੋਇਆ ਬਿਲਕੁਲ ਰੁਕ ਗਿਆ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੈ? ਉਸ ਦੇ ਲਈ ਕਰਨ ਦੇ ਲਈ ਤੁਹਾਨੂੰ ਤੁਹਾਨੂੰ ਇਹ ਸੌਖਾ ਜਿਹਾ ਉਪਾਅ ਫਿਟਕਰੀ ਦਾ ਕਰਨਾ ਪਵੇਗਾ। ਫਿਟਕਰੀ ਦੇ ਉਪਾਅ ਦੇ ਨਾਲ ਤੁਸੀਂ ਸਭ ਕੁਝ ਕਰ ਸਕਦੇ ਹੋ। ਜਿਹੜੀ ਤੁਹਾਡੇ ਕੰਮ ਘਰ ਦੇ ਵਿੱਚ ਰੁਕਾਵਟ ਆਉਂਦੀ ਹੈ, ਕੰਮ 'ਚ ਰੁਕਾਵਟ ਆਉਂਦੀ ਹੈ, ਉਹ ਤੁਹਾਡੀ ਦੂਰ ਹੋ ਜਾਵੇਗੀ। ਇਹ ਤੁਹਾਡੇ ਘਰ ਦੇ ਵਿੱਚ ਅਕਸਰ ਮਿਲਦੀ ਹੈ ਫਿਟਕਰੀ। ਜੇਕਰ ਤੁਹਾਡੇ ਘਰ ਵਿੱਚ ਨਹੀਂ ਹੈ ਤਾਂ ਕਿਸੇ ਵੀ ਕਰਿਆਨੇ ਦੀ ਦੁਕਾਨ ਤੋਂ ਜਾ ਕੇ ਤੁਸੀਂ ਫਿਟਕਰੀ ਛੋਟਾ ਜਿਹਾ ਟੁਕੜਾ ਲਿਆ ਸਕਦੇ ਹੋ। ਸਿਰਫ ਬਿਲਕੁਲ ਹੀ ਛੋਟਾ ਜਿਹਾ ਟੁਕੜਾ। ਜਿਹੜਾ ਇਹ ਟੁਕੜਾ ਹੁੰਦਾ ਹੈ, ਪੀਸ ਹੈ, ਤੁਸੀਂ ਲਵੋਗੇ ਫਿਟਕਰੀ ਦਾ ਅਤੇ ਉਸ ਨੂੰ ਥੋੜ੍ਹੇ ਜਿਹੇ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਚੰਗੀ ਤਰ੍ਹਾਂ ਤੁਸੀਂ ਜਿਹੜੀ ਤੁਹਾਡੀ ਦੁਕਾਨ ਹੈ ਜਾਂ ਤੁਸੀਂ ਕਿਸੇ ਉਸਦੇ ਮੇਨ ਗੇਟ ਦੇ ਉੱਤੇ ਉਸ ਨੂੰ ਲਟਕਾ ਸਕਦੇ ਹੋ।
ਪਰ ਉਹ ਕਿਸੇ ਦੇ ਨਜ਼ਰ ਨਹੀਂ ਆਉਣੀ ਚਾਹੀਦੀ। ਤੇ ਜਿਹੜਾ ਤੁਹਾਡੇ ਬਿਜ਼ਨਸ ਹੈ ਜਾਂ ਕੋਈ ਫਿਟਕਰੀ ਹੈ, ਕੋਈ ਵੀ ਕਾਰੋਬਾਰ ਹੈ, ਉਸ ਨੂੰ ਮੇਨ ਗੇਟ 'ਤੇ ਫਿਟਕਰੀ ਨੂੰ ਲਟਕਾ ਦੇਣਾ ਹੈ। ਤਾਂ ਇੰਨਾ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਕਾਰੋਬਾਰ ਦੇ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਇਸ ਗੱਲ ਦਾ ਤੁਹਾਨੂੰ ਆਪਣੇ ਆਪ ਅੰਦਾਜ਼ਾ ਲੱਗਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਹਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਇੰਨਾ ਕਰਨ ਦੇ ਤੁਹਾਡੇ ਘਰ ਦੇ ਵਿੱਚ, ਕਾਰੋਬਾਰ ਦੇ ਵਿੱਚ ਜਿੰਨੀਆਂ ਵੀ ਰੁਕਾਵਟਾਂ ਆਉਂਦੀਆਂ ਹੋਣਗੀਆਂ, ਉਹ ਸਭ ਦੂਰ ਹੋ ਜਾਣਗੀਆਂ। ਜਿਵੇਂ ਹੀ ਤੁਹਾਡੀ ਦੁਕਾਨ ਦੇ ਵਿੱਚ ਗਾਹਕ ਘੱਟ ਆਉਂਦੇ ਸੀ, ਗਾਹਕ ਆਉਣੇ ਸ਼ੁਰੂ ਹੋ ਜਾਣਗੇ। ਇਹ ਸੀ ਸਾਡਾ ਪਹਿਲਾ ਉਪਾਅ। ਤੇ ਦੂਸਰਾ ਉਪਾਅ, ਜਦੋਂ ਵੀ ਤੁਹਾਡੇ ਘਰ ਦੇ ਵਿੱਚ ਪੈਸੇ ਦੇ ਰਿਲੇਟਡ ਕੋਈ ਵੀ ਸਮੱਸਿਆ ਆਉਂਦੀ ਹੈ ਜਿਸ ਨੂੰ ਤੁਸੀਂ ਦੂਰ ਕਰਨਾ ਚਾਹੁੰਦੇ ਹੋ, ਤਾਂ ਉੱਥੇ ਤੁਸੀਂ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਕਰਨ ਦੇ ਲਈ ਤੁਸੀਂ ਘਰ ਦਾ ਆਪਣੇ ਕੋਈ ਐਸਾ ਕੋਈ ਕੋਨਾ ਲੱਭਣਾ ਹੈ ਜਿੱਥੇ ਕਿਸੇ ਦੀ ਆਉਂਦੇ ਜਾਂਦੇ ਦੀ ਨਜ਼ਰ ਨਹੀਂ ਪੈਂਦੀ। ਜਿਸ ਤਰ੍ਹਾਂ ਕਿ ਤੁਸੀਂ ਉਹ ਦੁਕਾਨ ਦੇ ਜਾਂ ਆਪਣੇ ਕਾਰੋਬਾਰ ਦੇ ਮੇਨ ਗੇਟ ਦੇ ਉੱਤੇ ਫਿਟਕਰੀ ਟੰਗੀ ਸੀ, ਇਸੇ ਤਰ੍ਹਾਂ ਇੱਕ ਫਿਟਕਰੀ ਦਾ ਟੁਕੜਾ ਲੈ ਲਓ, ਉਸ ਨੂੰ ਕੌਲੀ ਦੇ ਵਿੱਚ ਪਾ ਲਓ ਤੇ ਕੁੱਟ ਕੇ, ਜਿਸ ਤਰ੍ਹਾਂ ਕਿ ਪੀਸ ਕੇ ਉਸ ਦਾ ਪੇਸਟ ਬਣਾ ਕੇ ਫਿਰ ਉਸ ਕੌਲੀ ਨੂੰ ਉਸ ਕੋਨੇ ਦੇ ਵਿੱਚ ਰੱਖ ਦੇਵੋ ਜਿੱਥੇ ਕਿਸੇ ਦੇ ਵੀ ਆਉਂਦੇ ਜਾਂਦੇ ਦੀ ਨਜ਼ਰ ਨਾ ਪਵੇ। ਤੇ ਇਹ ਉਪਾਅ ਕਰਨ ਦੇ ਨਾਲ ਘਰ ਦੇ ਵਿੱਚ ਤੁਹਾਡੇ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਪੈਸਾ ਆਉਣ ਦੇ ਲਈ ਆਪਣੇ ਆਪ ਹੀ ਹਿੱਲਾ ਵਸੀਲਾ ਬਣ ਜਾਵੇਗਾ। ਇਸ ਤਰ੍ਹਾਂ ਜਿਵੇਂ ਪੈਸੇ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਘਰ ਦੇ ਵਿੱਚ ਕੋਈ ਕਲੇ ਕਲੇਸ਼ ਹੁੰਦੀ ਹੈ, ਉਹ ਦੂਰ ਹੋ ਜਾਵੇਗੀ ਤੇ ਇੱਕਦਮ ਤੁਹਾਡੇ ਘਰ ਤੁਹਾਡੇ ਘਰ ਦਾ ਮਾਹੌਲ ਸ਼ਾਂਤ ਹੋ ਜਾਵੇਗਾ। ਇਸ ਦੇ ਨਾਲ ਤੁਸੀਂ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਇਸ ਫਿਟਕਰੀ ਨੂੰ ਰੱਖਦੇ ਹੋ ਤਾਂ ਕੁਝ ਦਿਨਾਂ ਦੇ ਬਾਅਦ ਤੁਸੀਂ ਇਸ ਨੂੰ ਚੈੱਕ ਕਰਦੇ ਰਹਿਣਾ ਕਿ ਇਸ ਨੇ ਕਿਤੇ ਆਪਣਾ ਰੰਗ ਤਾਂ ਨਹੀਂ ਬਦਲਿਆ। ਜੇਕਰ ਇਸ ਨੇ ਰੰਗ ਬਦਲ ਦਿੱਤਾ ਤਾਂ ਇਸ ਨੂੰ ਚੁੱਕ ਕੇ ਕਿਸੇ ਖੁੱਲ੍ਹੀ ਥਾਂ 'ਤੇ ਤੁਸੀਂ ਮਿੱਟੀ ਦੇ ਵਿੱਚ ਦੱਬ ਦਿਓ। ਜੇਕਰ ਤੁਹਾਡੇ ਬਾਹਰ ਕੋਈ ਖੁੱਲ੍ਹੀ ਜਗ੍ਹਾ ਨਹੀਂ ਹੈ ਤਾਂ ਇਸ ਨੂੰ ਨਦੀ ਦੇ ਵਿੱਚ ਜਲ ਪ੍ਰਵਾਹ ਕਰ ਦਿਓ। ਇਸ ਤਰ੍ਹਾਂ ਕਰਨ ਦੇ ਨਾਲ ਉਸ ਜਗ੍ਹਾ 'ਤੇ ਤੁਸੀਂ ਨਵੀਂ ਫਿਟਕਰੀ ਰੱਖ ਸਕਦੇ ਹੋ, ਜਿਹੜੀ ਜਗ੍ਹਾ ਤੋਂ ਤੁਸੀਂ ਪਹਿਲੀ ਰੰਗ ਬਦਲੀ ਹੋਈ ਫਿਟਕਰੀ ਚੁੱਕੀ ਹੈ। ਫਿਟਕਰੀ ਦਾ ਜੋ ਰੰਗ ਚੇਂਜ ਹੁੰਦਾ ਹੈ, ਬਦਲ ਜਾਂਦਾ ਹੈ, ਜਦੋਂ ਕਲਰ ਚੇਂਜ ਹੁੰਦਾ ਹੈ ਤਾਂ ਉਸ ਤੋਂ ਇਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੀਆਂ ਜਿੰਨੀਆਂ ਵੀ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਸੀ, ਮਾੜੀਆਂ ਸ਼ਕਤੀਆਂ ਸੀ, ਉਹ ਆਪਣੇ ਵੱਲ ਖਿੱਚੀਆਂ ਚਲੀਆਂ ਫਿਟਕਰੀ ਨੇ, ਜਿਸ ਕਰਕੇ ਉਹਦਾ ਜਿਹੜਾ ਕਲਰ ਹੈ ਉਹ ਚੇਂਜ ਹੋ ਗਿਆ। ਜਦੋਂ ਤੁਸੀਂ ਇੰਨਾ ਕਰਨਾ ਸ਼ੁਰੂ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੇ ਘਰ ਦਾ ਮਾਹੌਲ ਠੀਕ ਹੋਵੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਠੀਕ ਹੋ ਜਾਵੇਗਾ, ਬਰਕਤ ਵੀ ਆਉਣੀ ਸ਼ੁਰੂ ਹੋ ਜਾਵੇਗੀ।
ਤੁਹਾਡੇ ਘਰ ਦੀਆਂ ਜਿਹੜੀਆਂ ਸਾਰੀਆਂ ਮੁਸ਼ਕਲਾਂ ਨੇ, ਦੁੱਖ ਕਲੇਸ਼ ਸਭ ਕੁਝ ਦੂਰ ਹੋ ਜਾਵੇਗਾ। ਇਸ ਤੋਂ ਇਲਾਵਾ ਜਿਵੇਂ ਤੁਸੀਂ ਦੁਕਾਨ ਦੇ ਮੇਨ ਗੇਟ 'ਤੇ ਕਾਲੇ ਕੱਪੜੇ ਦੇ ਵਿੱਚ ਫਿਟਕਰੀ ਬੰਨ੍ਹਣ ਤੇ ਲਟਕਾਉਣ ਦੇ ਲਈ ਤੁਹਾਨੂੰ ਦੱਸਿਆ, ਉਸੇ ਤਰ੍ਹਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ 'ਤੇ ਵੀ ਇਹ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਨੇ, ਮੁਸ਼ਕਲਾਂ ਨੇ, ਉਹ ਸਾਰੀਆਂ ਹੱਲ ਹੋ ਜਾਣਗੀਆਂ। ਤੁਸੀਂ ਘਰ ਦੇ ਮੇਨ ਗੇਟ 'ਤੇ ਫਿਟਕਰੀ ਨੂੰ ਲਟਕਾਉਂਦੇ ਹੋਏ ਕਾਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਲਟਕਾਓ। ਤੁਹਾਡੇ ਘਰ ਦੇ ਮੇਨ ਮੁਖੀ 'ਤੇ ਜੋ ਵੀ ਨੈਗੇਟਿਵ ਐਨਰਜੀ ਜਾਂ ਨੈਗੇਟਿਵ ਸ਼ਕਤੀਆਂ ਦਾ ਪ੍ਰਭਾਵ ਹੋਵੇਗਾ, ਉਹ ਦੂਰ ਹੋ ਜਾਵੇਗਾ, ਜਿਸ ਦੇ ਨਾਲ ਉਹ ਮਿਹਨਤ ਕਰਨੀ ਸ਼ੁਰੂ ਕਰ ਦੇਵੇਗਾ, ਉਹਦਾ ਜੋ ਧਿਆਨ ਕੰਮ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ, ਜਿਸ ਕਰਕੇ ਸਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ ਤੇ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਤੇ ਖੁਸ਼ਹਾਲੀ ਵੱਧ ਜਾਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਰਾਤ ਦੇ ਸਮੇਂ ਭੈੜੇ ਸੁਪਨੇ ਆਉਂਦੇ ਨੇ ਜਾਂ ਕਿਸੇ ਤਰ੍ਹਾਂ ਦੀ ਡੈਥ ਵਾਲੇ, ਮੌਤ ਵਾਲੇ ਜਾਂ ਕੋਈ ਵੀ ਹਾਦਸਾ ਤੁਹਾਨੂੰ ਸੁਪਨਿਆਂ ਦੇ ਵਿੱਚ ਦਿਖਦਾ ਹੈ ਜਾਂ ਤੁਹਾਡੇ ਘਰ ਦਾ ਛੋਟਾ ਬੱਚਾ ਡਰ ਜਾਂਦਾ ਹੈ, ਡਰ ਕੇ ਖੜ੍ਹਾ ਹੋ ਜਾਂਦਾ ਹੈ, ਉੱਠ ਬੈਠਦਾ ਹੈ, ਤੁਹਾਡੇ ਘਰ ਦੇ ਵਿੱਚ ਛੋਟੇ ਬੱਚੇ ਰਾਤ ਨੂੰ ਡਰ ਜਾਂਦੇ ਹਨ, ਤਾਂ ਤੁਸੀਂ ਲਾਲ ਕੱਪੜੇ ਦੇ ਵਿੱਚ ਫਿਟਕਰੀ ਨੂੰ ਬੰਨ੍ਹ ਕੇ ਜਿੱਥੇ ਉਹ ਬੱਚਾ ਸੌਂਦਾ ਹੈ ਜਾਂ ਤੁਸੀਂ ਸੌਂਦੇ ਹੋ, ਉਸ ਸਰ੍ਹਾਣੇ ਦੇ ਥੱਲੇ ਇਸ ਫਟਕਰੀ ਨੂੰ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਜੋ ਵੀ ਭੈੜੇ ਸੁਪਨੇ ਆਉਂਦੇ ਨੇ, ਉਹ ਕਦੇ ਵੀ ਨਹੀਂ ਆਉਣਗੇ। ਇਹ ਸੀ ਸੰਗਤ ਜੀ ਅੱਜ ਦੀ ਵੀਡੀਓ ਤੇ ਇਹ ਸੀ ਸਾਡੀ ਅੱਜ ਦੀ ਫਟਕਰੀ ਦੇ ਛੋਟੇ-ਛੋਟੇ ਉਪਾਅ, ਜਿਨ੍ਹਾਂ ਨੂੰ ਤੁਸੀਂ ਕਰਕੇ ਆਪਣੇ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਜਦੋਂ ਵੀ ਆਪਣੇ ਘਰ ਦੇ ਵਿੱਚ ਪੋਚਾ ਲਗਾਉਂਦੇ ਹੋ, ਤਾਂ ਜਿਸ ਬਾਲਟੀ ਦੇ ਵਿੱਚ ਤੁਸੀਂ ਪੋਚਾ ਲਾਉਣਾ ਸ਼ੁਰੂ ਕਰਦੇ ਹੋ, ਪਾਣੀ ਪਾ ਕੇ ਉਸ ਦੇ ਵਿੱਚ ਤੁਸੀਂ ਪੰਜਾਹ ਗ੍ਰਾਮ ਫਿਟਕਰੀ ਪਾ ਕੇ ਆਪਣੇ ਘਰ ਦੇ ਇਕੱਲੇ ਇਕੱਲੇ ਕੋਨੇ ਦੇ ਵਿੱਚ, ਕਮਰੇ ਵਿੱਚ ਕਮਰੇ ਦੇ ਵਿੱਚ ਤੁਸੀਂ ਪੋਚਾ ਲਗਾਉਣਾ ਹੈ। ਇਸ ਦੇ ਨਾਲ ਤੁਹਾਡੇ ਘਰ ਇਹ ਜਿਹੜਾ ਤੁਹਾਡਾ ਪਵਿੱਤਰ ਹੋ ਜਾਵੇਗਾ ਸਾਰਾ ਘਰ, ਜਿੰਨੀਆਂ ਵੀ ਨੈਗੇਟਿਵ ਐਨਰਜੀਆਂ ਨੇ, ਸ਼ਕਤੀਆਂ ਮਾੜੀਆਂ ਨੇ, ਉਹ ਸਭ ਤੁਹਾਡੇ ਘਰ ਦੇ ਵਿੱਚੋਂ ਦੂਰ ਹੋ ਜਾਣਗੀਆਂ, ਖਤਮ ਹੋ ਜਾਣਗੀਆਂ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਵੀ ਦੂਰ ਹੋ ਜਾਵੇਗੀ ਤੇ ਪੋਜ਼ੀਟਿਵ ਐਨਰਜੀ ਆਉਣੀ ਸ਼ੁਰੂ ਹੋ ਜਾਵੇਗੀ, ਪੋਜ਼ੀਟਿਵ ਵਾਈਬ ਆਉਣੀ ਸ਼ੁਰੂ ਹੋ ਜਾਵੇਗੀ। ਇਸ ਦੇ ਨਾਲ ਘਰ ਵਿੱਚ ਖੁਸ਼ਹਾਲੀ ਆ ਜਾਵੇਗੀ। ਇਹ ਸੀ ਸੰਗਤ ਜੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।